ਬਾਬਾ ਲਹਿਣਾ ਜੀ ਨੇ ਸ਼ਬਦ ਸੁਣਿਆ, ਕਾਇਲ ਹੋ ਗਏ। ਕਹਿੰਦੇ ਬਾਬਾ ਜੋਧ, ਮੈਂ ਗੁਰੂ ਨਾਨਕ ਸਾਹਿਬ ਨੂੰ ਮਿਲਣਾ, ਮੇਰਾ ਬੜਾ ਦਿਲ ਕਰਦਾ ਹੈ ਕਿ ਮੈਂ ਬਾਬਾ ਜੀ ਦੇ ਦਰਸ਼ਨ ਕਰਾਂ ਜਿਹਦੀ ਬਾਣੀ ਇੰਨੀ ਮਿੱਠੀ ਹੈ। ਆਖੋ ਸਤਨਾਮ ਸ੍ਰੀ। ਤੇ ਫਿਰ ਕੀ ਹੋਇਆ? ਇੱਕ ਹੋਰ ਘਟਨਾ, ਦੋ ਘਟਨਾ ਨੇ ਬਾਬੇ ਲਹਿਣੇ ਨੂੰ ਅੰਗਦ ਦੇਵ ਬਣਾਇਆ। ਇੱਕ ਮੈਂ ਤੁਹਾਨੂੰ ਸੁਣਾਤੀ ਆ, ਦੂਸਰੀ ਸੁਣਾ ਕੇ ਸਮਾਪਤੀ ਕਰਾਂਗੇ। ਆਖੋ ਸਤਨਾਮ। ਦੂਸਰੀ ਘਟਨਾ ਇਹ ਵਰਤਦੀ ਆ ਕਿ ਇਹ ਪੌੜੀ ਪੜ੍ਹੀ ਸੀ, ਜਿੱਤ ਸੇਵਿਆ, ਭੁੱਲ ਗਏ ਜੇ ਹੁਣੇ ਪੜ੍ਹਾਈ, ਜਿੱਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ। ਕਹਿੰਦੇ ਵੀ ਕੋਈ ਇਦਾਂ ਦੀ ਰੂਹ ਮਿਲੇ ਜਿਹਨੇ ਸੇਵਾ ਕਰਕੇ ਸੁੱਖ ਪਾਇਆ ਹੋਵੇ ਤੇ ਮੈਨੂੰ ਪ੍ਰੈਕਟੀਕਲ ਕਰੇ। ਸੁਣ ਲਿਆ ਸੀ ਭਾਈ ਜੋਧ ਤੋਂ। ਤੇ ਦੂਜੀ ਘਟਨਾ ਹੁਣ ਤੁਹਾਡੇ ਨਾਲ ਸਾਂਝੀ ਕਰਕੇ ਫਿਰ ਛੁੱਟੇ ਲੈਣੇ। ਉਹ ਕੀ ਘਟਨਾ ਹੋਈ ਵੀ ਬਾਬਾ ਲਹਿਣਾ ਜੀ ਹੱਟੀ ਚਲਾਉਂਦੇ, ਦੁਕਾਨ ਤੇ ਬਹਿੰਦੇ ਆ, ਤੇ ਇੱਕ ਗਰੀਬੜਾ ਜਿਹਾ ਸਿੱਖ ਰਹਿੰਦਾ, ਬੜੀ ਉਹਦੇ ਘਰ 'ਚ ਗਰੀਬੀ ਆ, ਦਿਹਾੜੀ ਧੱਪਾ ਕਰਦਾ। ਅੱਜ ਵੀ ਕਈ ਵੀਰ ਵਿਚਾਰੇ ਇਦਾਂ ਹੀ ਆ ਬਹੁਤੇ, ਉਹਨਾਂ ਕਰਦੇ ਉਹਨਾਂ ਕੁ ਕਮਾ ਲੈਂਦੇ। ਉਹ ਰੋਜ਼ ਦਿਹਾੜੀ ਕਰਦਾ ਤੇ ਸ਼ਾਮਾਂ ਨੂੰ ਉਹਨਾਂ ਕੁ ਸੌਦਾ ਲੈ ਜਾਂਦਾ, ਆਟਾ, ਖੰਡ, ਚਾਹ ਪਾਣੀ। ਤੇ ਬਾਬਾ ਲਹਿਣਾ ਜੀ ਨਾਲ ਉਹਦਾ ਬੜਾ ਪਿਆਰ ਹੈ। ਸਬੱਬ ਬਣਿਆ, 5, 7, 8 ਦਿਨ ਉਹ ਨਹੀਂ ਆਇਆ। ਹਫ਼ਤੇ ਕੁ ਬਾਅਦ ਜਦੋਂ ਸੌਦਾ ਲੈਣ ਆਇਆ ਤੇ ਬੜਾ ਕਮਜ਼ੋਰ ਹੋਇਆ ਪਿਆ, ਚਿਹਰੇ ਦਾ ਰੰਗ ਉੱਡਿਆ ਪਿਆ, ਦਸਤਾਰ ਵੀ ਮਸਤਾਨੀ ਜਿਹੀ ਹੋਈ। ਤੇ ਘਗਿਆ ਕੇ ਆਖਿਆ, ਕਹਿੰਦੇ ਭਾਈ ਲਹਿਣੇ ਆ ਇੱਕ ਟਕਾ ਲੈ, ਸੌਦਾ ਦੇ ਦੇ। ਹੁਣ ਜਿਹਦੇ ਨਾਲ ਆਪਾਂ ਵਰਤੀਏ ਦਿਨੇ ਰਾਤ, ਆਪਾਂ ਨੂੰ ਪਤਾ ਹੁੰਦਾ ਵੀ ਭਾਊ ਕਿੱਥੇ ਰਿਹਾ, ਇੰਨੇ ਦਿਨ ਦਿਸਿਆ ਨਹੀਂ। ਬਾਬਾ ਲਹਿਣਾ ਜੀ ਨੇ ਪੁੱਛ ਲਿਆ, ਕਹਿੰਦੇ ਭਾਈ ਸਿੰਘੇ ਕਿੱਥੇ ਰਿਹਾ ਹਫ਼ਤਾ, ਦੁਕਾਨ ਬਦਲ ਲਈ ਵੀ ਤੂੰ ਮਿਲਿਆ ਨਹੀਂ, ਤੂੰ ਤੇ ਰੋਜ਼ ਆਉਂਦਾ ਸੀ। ਤੇ ਹੱਥ ਜੋੜ ਕੇ ਕਹਿੰਦਾ, ਪੁਰਖਾ 7 ਦਿਨ ਹੋ ਗਏ ਬੁਖਾਰ ਨੇ ਬੜਾ ਭੰਨਿਆ। ਆਖੋ ਸਤਨਾਮ। ਫੀਲ ਕਰਿਓ ਏ ਸੱਜਣੋ, ਆਪਾਂ ਨੂੰ ਬੜਾ ਦਿੱਤਾ ਜੀ ਰੱਬ ਨੇ। ਭੈਣੋ ਵੀਰੋ ਹੱਥ ਜੋੜੋ ਸਾਰੇ ਤੇ ਆਖੋ ਸਤਨਾਮ। ਆਪਾਂ ਨੂੰ ਬੜਾ ਦਿੱਤਾ ਜੀ। ਅੱਜ ਵੀ ਕਈਆਂ ਘਰਾਂ 'ਚ ਆਹ ਕੰਡੀਸ਼ਨ ਹੈ। ਸਾਨੂੰ ਕਈ ਫੋਨ ਕਰ ਦਿੰਦੇ, ਬਾਬਾ ਜੀ, ਮੈਂ ਕਿਹਾ ਚਲੋ ਜਿੰਨੀ ਜੋਗੇ ਅਸੀਂ ਕਰਦੇ ਹੁਣ ਅਸੀਂ ਤੁਹਾਡੇ ਵਰਗੇ ਹਾਂ। ਕਹਿੰਦੇ ਸਿੱਖਾ ਹਫ਼ਤੇ ਬਾਅਦ ਆਇਆ, ਕਿੱਥੇ ਰਿਹਾ? ਕਹਿੰਦੇ ਸਿਹਤ ਹੋ ਗਈ ਢਿੱਲੀ, ਜਾਣਾ ਕਿੱਥੇ ਸੀ, ਮੰਜੀ ਤੇ ਰਹੇ। ਆਖੋ ਸਤਨਾਮ। ਟਿਕਾਊ ਬਣਾਇਓ, ਬਸ ਜ਼ਿਆਦਾ ਸਮਾਂ ਨਹੀਂ ਬਿਠਾਉਂਦੇ, ਤੁਸੀਂ ਪਹਿਲਾਂ ਦੇ ਵੀ ਬੈਠੇ ਆ। ਕਹਿੰਦੇ ਮੰਜੀ ਤੇ ਰਹੇ ਆ। ਬਾਬਾ ਲਹਿਣਾ ਜੀ ਕਹਿੰਦੇ ਮੰਜੀ ਤੇ ਰਹੇ? ਕਹਿੰਦੇ ਸਿਹਤ ਢਿੱਲੀ ਸੀ, ਦਿਹਾੜੀ ਨਹੀਂ ਲੱਗੀ, ਅੱਜ ਦਿਹਾੜੀ ਲੱਗੀ ਐ ਡਿੱਗਦਿਆਂ ਢਹਿੰਦਿਆਂ। ਤੇ ਬਾਬਾ ਲਹਿਣਾ ਜੀ ਕਹਿੰਦੇ ਫਿਰ ਪ੍ਰਸ਼ਾਦਾ ਪਾਣੀ ਕਿੱਦਾਂ ਚੱਲਿਆ? ਬੋਲੋ ਸਤਨਾਮ। ਤੁਸੀਂ ਰੋਜ਼ ਓਨਾ ਹੀ ਖੜਦੇ ਤੇ ਓਨਾ ਹੀ ਪਕਾਉਣੇ ਐ, ਫਿਰ 7 ਦਿਨ ਰੋਟੀ ਪਾਣੀ। ਨੇਤਰ ਛਲਕੇ। ਕਹਿੰਦੇ ਬਾਬਾ ਲਹਿਣਿਆ ਮੈਂ ਰੋਜ਼ ਜਪਜੀ ਸਾਹਿਬ ਪੜ੍ਹਦਾ ਏ, ਤੇ ਜਪਜੀ ਸਾਹਿਬ ਦੀਆਂ ਪਹਿਲੀਆਂ ਪੌੜੀਆਂ ਕਹਿੰਦੀਆਂ ਏ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ। ਰੋਜ਼ ਪੜ੍ਹਦੇ ਆਂ ਜੋ ਤੁਧ ਭਾਵੈ ਸਾਈ ਭਲੀ ਤੂੰ ਸਦਾ।
ਕਹਿੰਦੇ ਸਿੰਘਣੀ ਕਰਮਾਂ ਵਾਲੀ ਜਿੰਨੀ ਜੋਗੀ ਸੀ ਨਾਲ ਉਹ ਵੀ ਦਿਹਾੜੀ ਧੱਪਾ ਕਰਦੀ ਤੇ ਬਸ ਪਾਣੀ ਦੀਆਂ ਘੁੱਟਾਂ ਤੇ ਗੁਜ਼ਾਰਾ ਹੋ ਗਿਆ। ਹੋਏ ਹੋਏ ਅੰਦਰ ਨੂੰ ਝਟਕਾ ਲੱਗਾ। ਅੱਜ ਕਿੱਥੇ ਇਹੋ ਜਿਹੀ ਸਿੱਖੀ? ਹੁਣ ਤੇ ਜਿੰਨੇ ਵੀ ਸਾਡੇ ਆਗੂ ਉਗੂ ਆ, ਜਿਹੜੇ ਸਾਨੂੰ ਆਪਾਂ ਜਿਨ੍ਹਾਂ ਨੂੰ ਕਹਿੰਦੇ ਵੀ ਇਹ ਸਾਧੂ ਸਮਾਜ ਸੰਤ, ਉਹ ਤੇ ਨਜ਼ਾਰੇ ਲੈਂਦੇ ਆ ਤੇ ਆਖੋ ਹੋਏ ਕੋਈ ਗਰੀਬ ਦੇ ਨਾਲ ਨਹੀਂ ਖੜੋਂਦਾ ਭਾਊ, ਕੋਈ ਕਿਸੇ ਦੀ ਦਵਾਈ ਦੀ ਪੜ੍ਹਾਈ ਜੇ ਅਸੀਂ ਬੋਲਦੇ ਹਾਂ ਤੇ ਫਿਰ ਅਗਲੇ ਧਮਕੀ ਵੀ ਦਿੰਦੇ ਵੀ ਬਾਬਾ ਮਾਰ ਦਾਂਗੇ, ਕਹਿ ਦਿੰਦੇ ਲੋਕੀ ਵੀ ਤੁਹਾਡਾ ਵਧੀਆ ਵਾ, ਸੱਚ ਤਲੀ ਤੇ ਆ। ਬੜਾ ਦੁੱਖ ਆਉਂਦਾ ਵੀ ਇੰਨਾ ਇੰਨਾ ਪੈਸਾ ਸਾਡੇ ਕੋਲ ਹੋਵੇ, ਸਾਡੇ ਆਗੂਆਂ ਕੋਲੇ, ਇਹਨਾਂ ਦਾ ਧਿਆਨ ਹੀ ਨਹੀਂ ਇੱਧਰ। ਜੇ ਕੋਈ ਕਹਿੰਦਾ ਤੇ ਉਹਨੂੰ ਜਾਂ ਤੇ ਲਿਫਾਫਾ ਦੇ ਦਿੰਦੇ ਤੇ ਜਾਂ ਦੂਜਾ ਦਿਖਾ ਕੇ ਦੇ ਚਲੋ। ਆਹ ਕਥਾ ਵੇਖੋ, ਆਪਾਂ ਇਕੱਲੇ ਜਾਣਾ, ਖਾਲੀ ਟੁਰ ਜਾਣਾ, ਜ਼ਰੂਰੀ ਨਹੀਂ ਮੈਂ ਤੁਹਾਨੂੰ ਸਬਕ ਦੇਈ ਜਾਵਾਂ, ਪਤਾ ਨਹੀਂ ਕਦੋਂ ਧੜਕਣ ਰੁਕਣੀ ਤੇ ਲੱਭਣਾ ਨਹੀਂ। ਸੱਚ ਸੁਣਾਓ, ਸੱਚ ਦਾ ਸਾਥ ਦਿਓ। ਕਹਿੰਦੇ ਭਾਣੇ 'ਚ ਪਾਣੀ ਪੀਤਾ ਤੇ ਬਾਬਾ ਲਹਿਣਾ ਜੀ ਅੰਦਰ ਉੱਠ ਖੜੋਤੇ, ਦੁਕਾਨ ਤੇ ਜਿਹੜੀ ਕੁਰਸੀ ਤੇ ਜਾਂ ਤਖਤੇ ਤੇ ਬੈਠੇ ਸੀ। ਕਹਿੰਦੇ ਹਫ਼ਤਾ ਭੁੱਖੇ ਹੀ ਕੱਢਿਆ। ਕਹਿੰਦੇ ਭਾਣਾ ਮੰਨਿਆ ਭਾਣਾ। ਜਪਜੀ ਸਾਹਿਬ ਪੜ੍ਹਦੇ ਆ ਬਾਬੇ ਨਾਨਕ ਦਾ, ਜਦੋਂ ਇਦਾਂ ਕਿਹਾ ਨਾ ਬਾਬੇ ਨਾਨਕ ਦਾ, ਕਹਿੰਦੇ ਤੁਸੀਂ ਵੀ ਬਾਬੇ ਨਾਨਕ ਨੂੰ ਜਾਣਦੇ ਆ? ਆਖੋ ਵਾਹਿਗੁਰੂ। ਕਹਿੰਦੇ ਮੈਂ ਸਿੱਖੀ ਲਈ ਆ। ਕਿੱਥੇ ਰਹਿੰਦਾ ਬਾਬਾ ਨਾਨਕ? ਕਹਿੰਦੇ ਕਰਤਾਰਪੁਰ। ਵੇਖੋ ਸਿੱਖਿਆ, ਚਾਅ ਚੜ ਗਿਆ। ਕਹਿੰਦੇ ਲੈ ਸੁਣਿਆ ਬਾਬੇ ਜੋਧ ਤੋਂ ਸੀ ਤੇ ਅੱਜ ਵੇਖ ਵੀ ਲਿਆ ਵੀ ਸਿੱਖ ਕਿੱਦਾਂ ਦੇ ਹੁੰਦੇ ਐ। ਉਹਨੇ ਕੀ ਕੀਤਾ, ਆਟਾ ਦੇਤਾ ਕਿਲੋ ਵੱਧ। ਹੁਣ ਜਦੋਂ ਕਿਲੋ ਵੱਧ ਦਿੱਤਾ, ਸੁਣ ਲਿਓ ਅੱਜ ਕਿੱਥੇ ਸਿੱਖੀ ਲੁੱਟ ਕੇ ਖਾ ਗਈ ਏ। ਸੋਨੇ ਦੇ ਕੜੇ ਤੇ ਜੁੱਤੀਆਂ ਵੀ ਸੋਨੇ ਦੀਆਂ ਪਾਈ ਫਿਰਦੇ ਆ ਤੇ ਕਹਾਉਂਦੇ ਆਪਣੇ ਆਪ ਨੂੰ ਬਾਬੇ। ਤੇ ਸਾਧ ਸੰਗਤ ਜੀ ਧਿਆਨ ਦੇ ਦਿਓ, ਹੁਣ ਇੱਧਰ ਸਰੂਪੇ ਵੱਲ ਨਾ ਜਾਇਓ। ਜਦੋਂ 1 ਕਿਲੋ ਆਟਾ ਵੱਧ ਦਿੱਤਾ ਤੇ ਭਾਈ ਸ਼ੀਂਹੇ ਨੇ ਵਾਪਸ ਕਰਤਾ। ਬਾਬਾ ਲਹਿਣਾ ਜੀ ਕਹਿੰਦੇ ਭਲਿਆ ਮੈਂ ਦੇਣ ਦਿਆਂ, ਮੈਨੂੰ ਤਰਸ ਆਇਆ ਤੇਰੇ ਤੇ, ਤੂੰ ਕੋਈ ਨਹੀਂ ਬਾਅਦ ਚ ਪੈਸੇ ਦੇ ਦੀ ਲੈ ਜਾ। ਕਹਿੰਦੇ ਨਹੀਂ, ਮੇਰੇ ਬਾਬੇ ਨਾਨਕ ਨੇ ਇਹ ਵੀ ਜਪਜੀ ਸਾਹਿਬ ਚ ਲਿਖਿਆ, ਕੇਤੇ ਲੈ ਲੈ ਮੁਕਰ ਕੇਤੇ ਮੂਰਖ। ਹੋ ਸਕਦਾ ਮੇਰੀ ਸਿਹਤ ਹੋਰ ਡਾਊਨ ਹੋ ਜੇ, ਮੇਰੇ ਤੋਂ ਤੇਰਾ ਉਧਾਰ ਨਾ ਮੋੜਿਆ ਜਾਵੇ ਤੇ ਮੈਂ ਰੱਬ ਦੀ ਨਿਗਾਹ 'ਚ ਹੋਏ ਹੋਏ ਇੰਨੀ ਡੂੰਘੀ ਸਿੱਖੀ ਅੱਜ ਕਿੱਥੇ ਆ? ਅੱਜ ਤੇ ਬਾਹਰੋਂ ਬਾਹਰੋਂ ਹੀ ਟੌਰਾਂ ਵਾਂ। ਮੇਰੇ ਅੱਗੇ ਕਿੰਨਿਆਂ ਨੇ ਮਗਰ ਲਿਖਾਇਆ ਸੁਖਦੇਵ ਸਿੰਘ ਖਾਲਸਾ, ਕਿੱਥੇ ਖਾਲਸੇ ਆ? ਕਹਿੰਦਾ ਨਾ, ਜਿੰਨੀ ਮੇਰੀ ਮਾਇਆ ਓਨਾ ਸੌਦਾ ਦੇ ਦੇ, ਉਧਾਰ ਨਹੀਂ ਮੇਰਾ ਕੀਤਾ, ਜੇ ਕਾਲ ਚਲਾਣਾ ਕਰ ਗਿਆ ਤੇ ਲੇਖਾ। ਐਵੇਂ ਨਹੀਂ ਗੋਰੇ ਪੱਗਾਂ ਬੰਨੀ ਫਿਰਦੇ, ਦਾੜੇ ਰੱਖੀ ਫਿਰਦੇ। ਉਹਨਾਂ ਹਿਸਟਰੀ ਪੜ੍ਹੀ ਆਪਣੀ ਵਰਲਡ ਦੇ ਉੱਤੇ ਗੋਰਿਆਂ ਦਾ ਰਾਜ, ਤੇ ਜੇ ਗੋਰੇ ਵੀ ਕਿਸੇ ਨੂੰ ਮੁਹੱਬਤ ਕਰਦੇ ਤੇ ਸਿੱਖੋ ਤੁਹਾਡੀ ਪੱਗ ਨੂੰ। ਮਾਣ ਕਰਿਆ ਕਰੋ, ਸਾਡਾ ਮਾਣ ਮੱਤਾ ਇਤਿਹਾਸ ਹੈ। ਬੜੇ ਸਸਤੇ ਰੇਟ ਦੇ ਵਿੱਚ ਆਪਾਂ ਸੁਣ ਲੈਨੇ। ਇਹੋ ਹੀ 1 ਘੰਟਾ ਮੇਰੀ ਜਗ੍ਹਾ ਤੇ ਤੁਸੀਂ ਕਿਤੇ ਕੋਈ ਗਾਉਣ ਵਾਲੀ ਸੱਦੀ ਹੁੰਦੀ ਤੇ ਬੜੇ ਮਹਿੰਗੇ ਰੇਟ 'ਚ ਆਉਣੀ ਸੀ ਤੇ ਸੁਣਾਉਣਾ ਵੀ ਗੰਦ ਸੀ। ਆਹ ਏਡੇ ਏਡੇ ਅਨਮੋਲ ਬਚਨ ਕਿੱਥੋਂ ਆਣੇ ਐ? ਜਾਗੀਏ, ਬੜਾ ਧੰਨਵਾਦ ਹੈ, ਤੁਸਾਂ ਸੀਸ ਦਿੱਤੀ। ਭਾਈ ਸਾਹਿਬ ਨੇ ਇੰਨੇ ਕੁ ਭਾਵੁਕ ਹੋ ਗਏ, ਸੁਣਿਆ ਬਾਬੇ ਜੋਧ ਤੋਂ ਤੇ ਵੇਖਿਆ ਭਾਈ ਸਿੰਘੇ ਤੋਂ, ਕਹਿੰਦੇ ਇੰਨਾ ਪੱਕਾ ਸਿੱਖ ਬਾਣੀ ਬਾਣੇ ਦਾ। ਇਦੋਂ ਵੱਧ ਇੱਕ ਘਟਨਾ ਘਟੀ ਹੈ ਤੇ ਲੰਬੇਰੀ, ਮੈਂ ਸੂਖਮ ਕਰ ਦਿਆਂ। ਭਾਈ ਸਾਹਿਬ ਨੇ ਦੇਤਾ ਤੇ ਮਗਰ ਹੀ ਤੁਰ ਪਏ ਦੁਕਾਨ ਬੰਦ ਕਰਕੇ। ਕਹਿੰਦੇ ਇਹਦੇ ਘਰੇ ਚੱਲਦੇ ਹਾਂ, ਅੱਜ ਆਖੋ ਵਾਹਿਗੁਰੂ ਵੀ ਅਸੀਂ ਰੋਜ਼ ਦੁਕਾਨ ਤੇ ਕਿੰਨਾ ਉਤਰਾਅ ਚੜ੍ਹਾਅ ਕਰਕੇ ਹੁੰਦਾ ਹੀ ਆ ਜੀ ਬਿਜ਼ਨਸਮੈਨ ਨੂੰ। ਕਹਿੰਦੇ ਅੱਜ ਵੇਖਿਆ ਕਿਸੇ ਬੰਦੇ ਅੰਦਰ ਸੁੱਖ ਵੀ ਇੰਨੀ ਗਰੀਬੀ ਹੋਵੇ ਤੇ ਤਾਂ ਵੀ ਇੰਨਾ ਇਮਾਨਦਾਰ, ਦੁਕਾਨ ਦਾ ਕੁੰਡਾ ਲਾਇਆ ਤੇ ਮਗਰ ਮਗਰ ਤੁਰ ਪਏ। ਕੱਚਾ ਜਿਹਾ ਘਰ ਹੈ ਤੇ ਚੁੱਲ੍ਹਾ ਵੀ ਕੱਚਾ ਹੈ, ਬਰਕਤ ਸੀ ਸਾਡੇ ਘਰ ਕੱਚੇ ਸੀ, ਸਿੱਖ ਸੱਚੇ ਸੀ, ਪੈਰੋਂ ਨੰਗੇ ਸੀ ਸਭ ਤੋਂ, ਜੇਬ 'ਚ ਪੰਜੀ ਨਹੀਂ ਸੀ ਕਿਸੇ ਗੱਲ ਦੀ। ਅੱਜ ਉਹ ਪੰਜਾਬ ਨਹੀਂ ਆ। ਹੁਣ ਤੇ ਆਂਦੇ ਵੀ ਵੇਚੋ ਨਸ਼ਾ, ਮਰ ਜਾਣ ਲੋਕੀ ਸਾਰੇ ਤੇ ਸਾਰੀ ਪੈਲੀ ਮੈਂ ਇਕੱਲਾ ਹੀ ਖਰੀਦ ਲਾਂ, ਸਾਰਾ ਪਿੰਡ ਮਰ ਜੇ ਤੇ ਮੈਂ ਸਾਰਿਆਂ ਦੇ ਘਰ ਖਰੀਦ ਲਾਂ। ਆਹ ਸੋਚਦੇ ਮਾਲਕ ਪੱਗ ਬੰਨ੍ਹ ਕੇ। ਆਹ ਕਥਾ ਜੇ ਕਿਸੇ ਨੂੰ ਲੱਗ ਜੇ ਹੋ ਸਕਦਾ। ਇੱਕ ਮੈਨੂੰ 4-5 ਫੋਨ ਵੀ ਆਏ ਉਹਨਾਂ ਬੰਦਿਆਂ ਦੇ, ਕਹਿੰਦੇ ਭਾਈ ਸਾਹਿਬ ਦੱਸੋ ਕਿੱਥੇ ਮਾਫੀ ਮੰਗਾਉਣੀ ਆ। ਕਥਾ ਸੁਣ ਕੇ ਇੰਨੀ ਕੁ ਅੰਦਰ ਨੂੰ ਸੱਟ ਵੱਜ ਗਈ, ਆਪ ਦੱਸਿਆ ਵੀ ਮੈਂ ਆਹ ਕੰਮ ਕਰਦਾ ਰਿਹਾ, ਮੈਂ ਛੱਡਣਾ ਚਾਹਣਾ, ਮੈਨੂੰ ਬਖਸ਼ ਲੈਣਗੇ ਮਹਾਰਾਜ? ਇਹਨੂੰ ਕਹਿੰਦੇ ਪਿਛਲੇ ਔਗਣ ਬਖਸ਼ ਲਏ ਪ੍ਰਭ ਅੱਗੇ। ਆਪਣਾ ਕਿਸੇ ਨਾਲ ਵੈਰ ਨਹੀਂ, ਆਪਾਂ ਤੇ ਪ੍ਰਚਾਰਕ ਹੋ ਸਕਦਾ ਇਹ ਗੱਲ ਕਿਸੇ ਦੇ ਲੱਗ ਜੇ, ਉਹ ਬੰਦਾ ਇੱਧਰ ਆ ਜੇ। ਮਲਕ ਭਾਗੋ ਵੀ ਤੇ ਦੋ ਨੰਬਰੀਆ ਹੀ, ਬਾਬੇ ਨਾਨਕ ਦੇ ਬੋਲਾਂ ਨੇ ਉਹਨੂੰ ਸੱਟ ਮਾਰਤੀ। ਕਹਿੰਦਾ ਬਾਬਾ ਦੱਸ ਕਰਨਾ ਕੀ? ਕਹਿੰਦੇ ਕਰਨਾ ਕੀ, ਜਿਹੜੇ ਗਲਤ ਪੈਸੇ ਇਕੱਠੇ ਕੀਤੇ ਲੰਗਰ ਲਾ ਦੇ, ਗਰੀਬਾਂ 'ਚ ਵੰਡ ਦੇ, ਪਾਠ ਕਰਾ, ਸਮਾਗਮ ਕਰਾ, ਸੰਗਤ ਜੋੜ ਕੇ ਨਾਮ ਜਪਾ, ਵਾਜੇਗਾ। ਇਹ ਪਿਆਰ ਵੇਖਿਆ ਜਦੋਂ ਰੋਟੀ ਪੱਕੀ, ਉਹਨੇ ਆਟੇ ਦੀਆਂ 2 ਰੋਟੀਆਂ ਪੱਕੀਆਂ, ਦੋਵੇਂ ਜੀ ਲੱਗੇ ਭੈਣੋ ਖਾਣ। ਵੇਖੋ ਗਰੀਬੀ ਮੇਰੀ, ਦਿਲ ਨਹੀਂ ਛੱਡਣਾ। ਅੱਜ ਤੇ ਮਾੜਾ ਜਿਹਾ ਸਿੱਖ ਤੇ ਗਰੀਬੀ ਆਉਂਦੀ, ਕੋਈ ਕਹਿੰਦਾ ਮੈਂ ਗਾਤਰਾ ਲਾਹੁਣ ਲੱਗਾ, ਕੋਈ ਕਹਿੰਦਾ ਮੈਂ ਪੱਗ ਲਾਹੁਣ ਲੱਗਾ ਵੀਡੀਓ 'ਚ, ਕੋਈ ਕਹਿੰਦਾ ਮੈਂ ਉਹ ਦੂਜੇ ਧਰਮ 'ਚ ਚੱਲ ਜਾਣਾ। ਇਹ ਸਿੱਖੀ ਕਿੰਨੀ ਮਹਿੰਗੀ। ਅੱਜ ਤੇ ਨਿੱਕੀ ਨਿੱਕੀ ਗੱਲ ਤੋਂ ਅਸੀਂ ਗੁਰੂ ਨੂੰ ਛੱਡ ਦਿੰਦੇ ਹਾਂ ਤੇ ਦੂਜੇ ਧਰਮ 'ਚ ਚੱਲ ਜਾਓ, ਕੀ ਦੇ ਦੇਣਗੇ? 4 ਛਿੱਲੜਾਂ ਦੇ ਦੇਂਗਾ, ਗੁਰੂ ਨਹੀਂ ਲੱਭਦਾ ਹੁੰਦਾ। ਪਿਆਰਿਆ ਗੁਰੂ ਤੇ ਮਿੱਟੀ ਦਾ ਵੀ ਹੋਵੇ, ਤੇਰਾ ਤੇ ਜੀਂਦਾ ਜਾਗਦਾ। ਆਖੋ ਸਤਨਾਮ। ਤਕੜਾ ਹੋਵੇ ਅੰਦਰ, 2 ਫੁਲਕੇ ਲੱਥੇ, ਹੱਥ ਜੋੜ ਕੇ ਲੱਗੇ ਖਾਣ ਤੇ ਇੱਕ ਸਾਧੂ ਆ ਗਿਆ, ਮੰਗਤਾ ਫਕੀਰ ਆ ਗਿਆ। ਕਹਿੰਦਾ ਬਖਸ਼ਾਮ ਦੇ ਹੀ ਗੁਰੂ ਨਾਨਕ ਦਾ ਸਿੱਖਾ। ਸਾਰੇ ਪਿੰਡ ਚੋਂ ਪਤਾ ਲੱਗਾ ਵੀ ਮੈਨੂੰ ਲੱਗੀ ਸੀ ਭੁੱਖ ਤੇ ਸਾਰਿਆਂ ਨੂੰ ਮੈਂ ਕਿਹਾ ਰੋਟੀ ਦਿਓ, ਤੇ ਲੋਕਾਂ ਬੂਹੇ ਢੋਲੇ। ਤੇ ਕਿਸੇ ਨੇ ਆਖਿਆ ਵੀ ਇਹਨਾਂ ਤੈਨੂੰ ਨਗੁਰਿਆਂ ਨੇ ਰੋਟੀ ਨਹੀਂ ਦੇਣੀ। ਅੱਜ ਵੀ ਦੁਨੀਆ ਤੇ ਬਹੁਤ ਧਾਰਮਿਕ ਸਥਾਨ ਨੇ, ਪਰ 24 ਘੰਟੇ ਲੰਗਰ ਗੁਰੂ ਰਾਮਦਾਸ ਦੇ ਘਰੋਂ ਹੀ ਮਿਲਦਾ। ਆਖੋ ਵਾਹਿਗੁਰੂ। ਤੇ ਨੋਟ ਕਰ ਲਿਓ, ਪਾਣੀ ਦੀ ਬੋਤਲ 100 ਦੀ ਆ, ਚੰਡੀਗੜ੍ਹ ਲੰਘ ਜਾਓ। ਇੱਕ ਆਪਣੇ ਬਾਪੂ ਦੇ ਬੱਚੇ ਆ ਜਿਹੜੇ ਦੁੱਧ ਦੀਆਂ ਛਬੀਲਾਂ, ਬਦਾਮਾਂ ਦੇ ਲੰਗਰ, ਕਾਜੂ ਦੇ ਲੰਗਰ, ਕਿੱਡਾ ਮਾਣ ਕਰਿਆ ਕਰੋ ਇਹ ਸੰਗਤੇ, ਕਿਤੇ ਮਾਣ ਕਰਿਆ ਕਰੋ। ਫ੍ਰੀ 'ਚ ਛਕਾਈ ਜਾਂਦੇ ਆ, ਫ੍ਰੀ 'ਚ ਵਾਜਾਂ ਮਾਰ ਮਾਰ। 2 ਫੁਲਕੇ ਲੱਥੇ, ਫਕੀਰ ਕਹਿੰਦਾ ਲਿਆਓ ਛਕੀਏ। ਬਾਬਾ ਲਹਿਣਾ ਜੀ ਕੰਧ ਦੇ ਓਹਲੇ ਹੋ ਗਏ। ਇਹ ਦੋ ਘਟਨਾ ਨੇ ਗੁਰੂ ਅੰਗਦ ਦੇਵ ਮਹਾਰਾਜ ਬਣਾਇਆ। ਤੇ ਜਦੋਂ ਫੁਲਕਾ ਫਕੀਰ ਅੱਗੇ, 2 ਤੇ ਰੋਟੀਆਂ ਥੋੜ੍ਹੀ ਜਿਹੀ ਦਾਲ ਸੀ, ਤੇ ਫਕੀਰ ਨੇ ਵੇਖ ਲਿਆ ਵੀ ਪਰਾਤ ਖਾਲੀ ਹੈ ਤੇ ਡੇਢ ਕੁ ਪ੍ਰਸ਼ਾਦਾ ਛਕ ਕੇ ਤੇ ਕਹਿੰਦਾ ਗੁਰੂ ਨਾਨਕ ਸਾਹਿਬ ਭਲੀ ਕਰੇ। ਤੇ ਬਾਬਾ ਲਹਿਣਾ ਜੀ ਦੇ ਅੰਦਰ ਨੂੰ ਐਨ ਲੂੰ ਕੰਡੇ ਖੜੇ ਹੋ ਗਏ ਵੀ 7 ਦਿਨਾਂ ਬਾਅਦ ਰੋਟੀ, ਉਹ ਵੀ 2 ਰੋਟੀਆਂ ਹੋਣ, ਇੰਨੀ ਠੰਡ ਦੇ ਅੰਦਰ ਸਿੱਖ ਦੇ ਸਾ ਧਰਤੀ ਪਈ ਜਿੱਥੇ ਮੇਰਾ ਸਤਿਗੁਰ ਸੇ ਜੰਤ ਭਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ। 50 ਸਾਲਾਂ ਦਾ ਜੀਵਨ ਹੈ ਗੁਰੂ ਅੰਗਦ ਸਾਹਿਬ ਦਾ, ਤੇ ਇੰਨੇ ਸਮੇਂ 'ਚ ਨਹੀਂ, ਕਈ ਮਹੀਨਿਆਂ ਲੱਗ ਜਾਣੇ ਆ। ਤੇ ਮੈਂ ਯਤਨ ਕੀਤਾ ਲੜੀ 'ਚ, ਤੇ ਜਦੋਂ ਇਹ ਘਟਨਾ ਵੇਖੀ, ਅੱਧੀ ਰੋਟੀ ਬਚੀ, ਭਾਈ ਸਿੰਘਾਂ ਸਿੰਘਣੀ ਨੂੰ ਕਹਿੰਦਾ ਤੂੰ ਛਕ ਲੈ। ਕਹਿੰਦੀ ਨਹੀਂ, ਤੁਸੀਂ ਦਿਹਾੜੀ ਜਾਣਾ, ਤੁਹਾਨੂੰ ਲੋੜ ਹੈ, ਤੁਸੀਂ ਛਕੋ। ਉਹ ਕਹਿੰਦਾ ਨਿੱਕੀ ਜੀ ਬੱਚੀ ਐ, ਤੂੰ ਇਹਨੂੰ ਦੁੱਧ ਦੇਣਾ। ਵੇਖੋ ਰਵਾ ਦਿੰਦੀ ਕਥਾ, ਤੂੰ ਛਕ ਲਾ, ਤੇਰੇ ਅੰਦਰ ਨੀਰ ਬਣੇਗਾ, ਬੱਚੀ ਦੁੱਧ ਪੀਵੇਗੀ। ਉਹ ਕਹਿੰਦੀ ਨਹੀਂ। ਭਾਈ ਲਹਿਣੇ ਦੇ ਨੇਤਰ ਭਰੇ, ਕਹਿੰਦਾ ਵਾਹ ਓਏ ਬਾਬਾ ਨਾਨਕਾ, ਤੇਰੇ ਸਿੱਖ ਨੂੰ ਵੇਖ ਕੇ ਭੁੱਖ ਉਤਰ ਗਈ ਤੇ ਤੈਨੂੰ ਵੇਖ ਕੇ ਕਿਉਂ ਨਾ ਉਤਰੂਗੀ। ਆਹ ਕਿਰਦਾਰ ਸੀ। ਫਿਰ ਉਹ ਜਿਹੜੀ ਬੱਚੀ ਅੱਗੇ ਜਾ ਕੇ ਇਤਿਹਾਸ ਆਉਂਦੇ, ਉਹਦਾ ਵਿਆਹ ਬਾਬੇ ਨਾਨਕ ਨੇ ਕੀਤਾ ਸੀ। ਆਖੋ ਸਤਨਾਮ। ਆਪ ਵਰਤਾਇਆ ਸੀ, ਮੁੱਕਣ ਨਹੀਂ ਸੀ ਦਿੱਤਾ। ਉਹ ਅੱਗੇ ਜਾਣਾ ਅਜੇ ਤੇ ਸ਼ੁਰੂ ਹੋਇਆ। ਤੇ ਭਾਈ ਸਾਹਿਬ ਜੀ ਬਾਬਾ ਲਹਿਣਾ ਜੀ ਕਹਿੰਦੇ ਧੰਨ ਹੋਏ ਸਿੱਖਾਂ ਤੋਂ, ਹੁਣ ਨਹੀਂ ਮੈਂ ਦੁਕਾਨ ਤੇ ਬਹਿਣਾ, ਹੁਣ ਮੈਂ ਐਤਕੀ ਯਾਤਰਾ ਜਾਣਾ ਸੀ ਦੁਰਗਾ ਮਾਤਾ ਦੇ, ਪਰ ਮੈਂ ਹੁਣ ਜਾਣਾ ਕਰਤਾਰਪੁਰ, ਹੁਣ ਨਹੀਂ ਮੈਂ ਰੁਕਣਾ, ਸਵਾਸਾਂ ਦਾ ਪਤਾ ਨਹੀਂ, ਭਈ ਪ੍ਰਾਪਤ ਮਨੁੱਖ ਦਿਉਰੀਆ ਗੋਬਿੰਦ ਮਿਲਣ ਕੀ। ਕਈ ਸਲਾਹਾਂ ਹੀ ਕਰੀ ਜਾਂਦੇ ਵੀ ਅਗਲੇ ਸਾਲ ਛਕਾਂਗੇ, ਅਗਲੇ ਸਾਲ ਨਹੀਂ ਭਾਈ, ਇਹ ਤੇ ਜਦੋਂ ਮਨ ਬਣੇ ਤੇ ਉਦੋਂ ਹੀ ਹੱਲਾ ਮਾਰ ਲਿਆ ਕਰੋ। ਬਾਬਾ ਜੀ ਤੁਰ ਪਏ, ਪਹਿਲੀ ਵਾਰੀ ਕਰਤਾਰਪੁਰ ਚੱਲੇ ਤੇ ਰਾਹ ਦਾ ਪਤਾ ਨਹੀਂ, ਅੰਦਰੋਂ ਤੁਰੇ ਹੋਂ ਆਇਆ ਦੂਰੋਂ ਚੱਲ ਮੈਂ ਤੱਕੀ ਤਾਂ ਮੈਂ ਆਸਾ ਰੱਖੀ ਚਿਤ ਮੈਂ ਮੇਰਾ ਸਭ। ਅੱਗੋਂ ਇਤਿਹਾਸ ਕਹਿੰਦਾ ਬਾਬਾ ਨਾਨਕ ਆਪ ਆ ਗਏ। ਭੇਸ ਬਜ਼ੁਰਗੀ ਦਾ ਪਹਿਲੀ ਵਾਰੀ ਮਿਲਣਾ, ਉਹਨੂੰ ਥੋੜਾ ਪਤਾ ਬਾਬਾ ਨਾਨਕ ਹੈ। ਤੇ ਮਾਰੇ ਘਾਹ ਖਰੋਚਣ ਲੱਗ ਪਏ, ਕਹਿੰਦਾ ਬਾਪੂ ਉਰੇ ਆਈ। ਘੋੜੀ ਤੇ ਬੈਠੇ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਹਾਂ ਪੁਰਖਾ। ਕਹਿੰਦੇ ਬਾਬੇ ਨਾਨਕ ਨੂੰ ਜਾਣਦੇ ਆ? ਕਹਿੰਦੇ ਹਾਂ। ਕਹਿੰਦੇ ਕਰਤਾਰਪੁਰ ਜਾਣਾ ਏ, ਮੈਨੂੰ ਰਾਹ ਦੱਸ ਦੇ। ਹੁਣ ਉਹਨੂੰ ਇਹ ਨਹੀਂ ਪਤਾ ਵੀ ਜਿਹਨੂੰ ਪੁੱਛਣ ਦੇ ਆ ਬਾਬਾ ਨਾਨਕ ਇਹ ਹੈ। ਜਦੋਂ ਸਿੱਖ ਅੰਦਰੋਂ ਤੁਰਦਾ ਨਾ ਗੁਰੂ ਲਈ ਸਾਫ਼ ਸੁਥਰਾ ਹੋ ਕੇ, ਗੁਰੂ ਉਹਦੇ ਨਾਲ ਵਰਤਦਾ ਜੇ, ਚਿੱਟੇ ਕਾਗਜ਼ ਤੇ ਲਿਖ ਲਓ। ਜਿੰਨਾ ਚਿਰ ਆਪਣੀ ਨੀਤ ਮਾੜੀ ਆ ਨਾ, ਆਪਣੇ ਅੰਦਰ ਝੂਠ, ਨਿੰਦਿਆ, ਚੁਗਲੀ, ਈਰਖਾ, ਆਪਾਂ ਨੂੰ ਕੱਖ ਨਹੀਂ ਮਿਲਣਾ। ਰੋਂਦੇ ਹੀ ਜੰਮੇ ਆ ਤੇ ਰੋਂਦੇ ਹੀ ਤੁਰ ਜਾਣਾ। ਆਖੋ ਸਤਨਾਮ। ਸਿੱਖ ਨੂੰ ਬਾਬਾ ਆਪ ਕਹਿੰਦਾ, ਇਹ ਨਹੀਂ ਪਤਾ ਵੀ ਇਹ ਬਾਬਾ ਨਾਨਕ ਹੈ। ਤੇ ਮਹਾਰਾਜ ਹੱਸ ਪਏ, ਕਹਿੰਦੇ ਤੂੰ ਕੀ ਲੈਣ ਜਾਣਾ ਉੱਥੇ, ਕੀ ਨਾਂ ਤੇਰਾ? ਕਹਿੰਦੇ ਮੇਰਾ ਨਾਂ ਲਹਿਣਾ। ਹੱਸ ਪਏ ਮਹਾਰਾਜ, ਕਹਿੰਦੇ ਤੂੰ ਲੈਣਾ ਤੇ ਅਸੀਂ ਦੇਣਾ ਏ। ਕਹਿੰਦੇ ਕੀ? ਕਹਿੰਦੇ ਕੁਛ ਨਹੀਂ। ਕਹਿੰਦੇ ਰਾਹ ਦਾ ਤੇ ਪਤਾ ਪਰ ਦੱਸਣਾ ਨਹੀਂ। ਬੋਲੋ ਵਾਹਿਗੁਰੂ। ਬਾਬਾ ਨਾਨਕ ਜੀ ਕਹਿੰਦੇ ਭਾਈ ਲਹਿਣੇ ਨੂੰ ਰਾਹ ਪਤਾ ਪਰ ਦੱਸਣਾ ਨਹੀਂ। ਕਹਿੰਦੇ ਬਾਪੂ ਕਿਉਂ? ਕਹਿੰਦੇ ਜਿਹਨੂੰ ਵੀ ਦੱਸੀਦਾ ਰਾਹ 'ਚ ਹੀ ਰਹਿ ਜਾਂਦਾ, ਪਹੁੰਚਿਆ ਤੇ ਕੋਈ ਵੀ ਨਹੀਂ। ਗੱਲ ਡੂੰਘੀ ਕਰ ਗਿਆ ਵੀ ਕਿੰਨੀ ਕਥਾ ਹੁੰਦੀ, ਕਿੰਨੇ ਮੇਰੇ ਵਰਗੇ ਤੁਹਾਨੂੰ ਸਿੱਖਿਆ ਦੇਣ ਦਾ, ਆਪਦੇ ਜੀਵਨ 'ਚ ਕੁਝ ਨਹੀਂ ਹੈਗਾ। ਸਾਡਾ ਜੀਵਨ ਨਹੀਂ ਨਾ ਵਧੀਆ ਵਧੀਆ ਜਿਹੜੇ ਸੰਤ ਮਹਾਂਪੁਰਖ ਬੜੇ ਬੜੇ ਕਥਾਵਾਚਕ ਵੀ ਉਪਦੇਸ਼ ਬੜੇ ਸੋਹਣੇ ਦੇ ਰਹੇ ਆ, ਪਰ ਅੰਦਰ ਨਹੀਂ ਨਾ।
ਤੇ ਜਿਨ੍ਹਾਂ ਦੇ ਅੰਦਰ ਸਿੱਖੀ ਸੀ ਉਹਨਾਂ ਦੀਆਂ ਫੋਟੋ ਲੱਗ ਗਈਆਂ ਹੁਣ, ਉਹ ਦੁਨੀਆ ਤੇ ਨਹੀਂ ਹੈਗੇ, ਆਖੋ ਹੈਗੇ। ਆਹੀ ਚੱਕਰ ਆ। ਉਹ ਬਾਬਾ ਜੀ ਕਹਿੰਦੇ ਦੱਸਿਆ ਬੜਿਆਂ ਨੂੰ ਰਾਹ ਵਾ, ਭਾਵ ਅੰਮ੍ਰਿਤ ਛਕੋ, ਕੀਰਤਨ ਕਰੋ, ਬਾਣੀ ਪੜ੍ਹੋ, ਝੂਠ ਨਿੰਦਿਆ ਛੱਡੋ, ਪਰ ਆਪਾਂ ਅੰਮ੍ਰਿਤ ਛਕਿਆ ਵੀ ਆ, ਪਤਾ ਵੀ ਨਹੀਂ ਛੱਡਦੇ। ਬਾਬਾ ਕਹਿੰਦਾ ਦੱਸਿਆ ਬੜਿਆਂ ਨੂੰ, ਪਹੁੰਚਿਆ ਕੋਈ ਨਹੀਂ। ਤੇ ਫਿਰ ਬਾਬਾ ਲਹਿਣਾ ਜੀ ਦੇ ਨੇਤਰ ਭਰੇ, ਕਹਿੰਦਾ ਬਾਪੂ ਮੈਂ ਜ਼ਰੂਰੀ ਜਾਣਾ, ਮੈਂ ਮਿਲਣਾ ਚਾਹਣਾ, ਮੇਰੇ ਤੋਂ ਰਹਿ ਨਹੀਂ ਹੁੰਦਾ। ਕਹਿੰਦੇ ਫਿਰ ਆ ਜਾ, ਰਾਹ 'ਚ ਰਹਿ ਜਾਏਗਾ, ਤੈਨੂੰ ਛੱਡ ਹੀ ਆਉਣੇ ਆ। ਬੋਲੋ ਸਤਨਾਮ। ਆਪ ਮਾਰੇ ਨੇ ਘੋੜੀ ਦੀ ਲਗਾਮ ਪਕੜੀ ਤੇ ਉੱਤੇ ਬਾਬਾ ਲਹਿਣਾ ਤੇ ਕੀ ਕਹਿੰਦਾ, ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ, ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ ਰਾਹ। ਮੈਂ ਜਾਣਾ ਚਾਹੁੰਦਾ ਹਾਂ ਦਾਤਾ ਨਹੀਂ ਹੁਣ ਮੇਰਾ ਸਰਦਾ, ਮੈਂ ਜਾਣਾ ਚਾਹੁੰਦਾ ਹਾਂ ਦਾਤਾ ਨਹੀਂ ਹੁਣ ਮੇਰਾ ਸਰਦਾ, ਮੈਂ ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ, ਰਾਹ ਦੱਸ ਦਿਓ ਬਾਬਾ ਜੀ ਮੈਨੂੰ ਗੁਰੂ ਨਾਨਕ ਦੇ ਘਰ ਦਾ, ਰਾਹ ਦੱਸ ਦਿਓ ਮੈਨੂੰ ਗੁਰੂ ਨਾਨਕ, ਰਾਹ ਦੱਸ ਦਿਓ ਬਾਬਾ ਜੀ। ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀਓ, ਆਪ ਜੀ ਦੀਆਂ ਬੇਅੰਤ ਅਸੀਸਾਂ ਮਿਲੀਆਂ, ਬੜਾ ਹੀ ਪਿਆਰ ਤੁਸਾਂ ਦਿੱਤਾ, ਇਕਾਗਰਤਾ ਪਿਆਰ ਵੱਡਾ ਹੁੰਦਾ, ਕੋਈ ਵੀ ਰੂਹ ਉੱਠ ਕੇ ਨਹੀਂ ਗਈ, ਬਸ ਇਹੀ ਵੱਡਾ ਪਿਆਰ ਹੈ। ਐਦਾਂ ਹੀ ਅਸੀਸਾਂ ਦਿੰਦੇ ਰਹੋ ਜਿੰਨਾ ਚਿਰ ਸਾਹ ਚੱਲਦੇ ਆ। ਹੈ ਤੇ ਆਪਾਂ ਵੀ ਔਗਣਾਂ ਦੇ ਭਰੇ ਆ, ਕਾਮੀ ਕ੍ਰੋਧੀ ਨਿੰਦਕ ਆ, ਨੀਵਾਂ ਜੀਵਨ ਹੈ, ਪਰ ਗੁਰੂ ਨੇ ਡਿਊਟੀ ਲਾਈ ਆਪ, ਤੇ ਗੁਰੂ ਸਾਹਿਬ ਇਦਾਂ ਹੀ ਨਿਭਾ ਲੈਣ। ਸਾਰੇ ਪ੍ਰਬੰਧਕਾਂ ਦਾ, ਨੌਜਵਾਨ ਵੀਰਾਂ ਦਾ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਭਰਾ ਤੇ ਸਾਰੀ ਸੰਗਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।